ਬਾਕੀ ਠੀਕ। ਅ, ਸੁਖਵਿੰਦਰ ਕੁਮਾਰ ਸੁੱਖੀ ਜੀ।
ਧੰਨਵਾਦ ਸਪੀਕਰ ਸਾਹਿਬ, ਤੁਸੀਂ ਅੱਜ ਮੈਨੂੰ ਪੰਜਾਬ ਪਵਿੱਤਰ ਧਾਰਮਿਕ ਗ੍ਰੰਥਾਂ ਦੇ ਵਿਰੁੱਧ ਅਪਰਾਧਾਂ ਦੀ ਰੋਕਥਾਮ ਐਕਟ ਵੀਹ ਸੌ ਪੱਚੀ ਤੇ ਬੋਲਣ ਦਾ ਮੌਕਾ ਦਿੱਤਾ। ਮੈਂ ਬਹੁਤ ਵਾਰੀ ਜਦੋਂ ਬੋਲ ਖੜਿਆ ਹੁੰਨਾ, ਅਕਸਰ ਕਦੀ ਘਬਰਾਹਟ ਨਹੀਂ ਹੁੰਦੀ ਕਿ ਮੈਂ ਕੀ ਬੋਲਾਂ। ਅੱਜ ਪਹਿਲੀ ਵਾਰੀ ਹੈ ਕਿ ਮੈਨੂੰ ਬੋਲਦੇ ਡਰ ਲੱਗ ਰਿਹਾ। ਮੈਂ ਸਭ ਤੋਂ ਪਹਿਲਾਂ ਤਾਂ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਇਹ ਬਿੱਲ ਲੈ ਕੇ ਆਏ ਆ, ਜੋ ਉਹ ਦਿਲੋਂ ਚਾਹੁੰਦੇ ਆ ਕਿ ਪੰਜਾਬ ਦੇ ਅੰਦਰ ਕੋਈ ਵੀ ਆਦਮੀ ਕਿਸੇ ਵੀ ਧਾਰਮਿਕ ਗ੍ਰੰਥ ਦੀ ਕੋਈ ਬੇਅਦਬੀ ਨਾ ਕਰੇ ਔਰ ਕੋਈ ਵੀ ਆਦਮੀ ਜੇਕਰ ਬੇਅਦਬੀ ਹੁੰਦੀ ਹੈ, ਉਹ ਤੇ ਸਿਆਸਤ ਨਾ ਕਰੇ। ਮੈਂ ਸਮਝਦਾ ਕਿ ਅੱਜ ਉਸ ਗੱਲ ਨੂੰ ਵਿਰਾਮ ਦੇਣ ਲਈ ਜੇ ਇਹ ਬਿੱਲ ਆਇਆ। ਸਰ, ਸਾਡਾ ਦੇਸ਼ ਵੈਸੇ ਤਾਂ ਕਹਿੰਦੇ ਆ ਕਿ ਇਹ ਸੈਕੂਲਰ ਦੇਸ਼ ਆ, ਧਰਮ ਨਿਰਪੱਖ ਇੱਥੇ ਦੀ ਸੋਚ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੇ ਇਹ ਜਿਹੜਾ ਸੰਵਿਧਾਨ ਬਣਾਇਆ, ਪਰ ਮੈਂ ਅੱਜ ਤੱਕ ਜੋ ਮਹਿਸੂਸ ਕਰਦਾ ਕਿ ਅੱਜ ਤੱਕ ਜਿੰਨੀਆਂ ਵੀ ਇੱਥੇ ਦੰਗੇ ਹੋਏ ਆ, ਉਹ ਧਰਮ ਦੇ ਨਾਂ ਤੇ ਹੋਏ ਆ। ਇਹ ਚੰਗੀ ਗੱਲ ਹੈ ਕਿ ਅੱਜ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਇਹ ਬਿੱਲ ਲੈ ਕੇ ਆਏ, ਜਿਹੜੇ ਲੋਕ ਇਸ ਤਰ੍ਹਾਂ ਦੀ ਸੋਚ ਰੱਖਦੇ ਆ, ਉਹਨਾਂ ਨੂੰ ਸਖਤ ਸਜ਼ਾਵਾਂ ਦਿੱਤੀਆਂ ਜਾ ਸਕਣ। ਜੇਕਰ ਅੱਜ ਤੋਂ ਪਹਿਲਾਂ ਇਸ ਤਰ੍ਹਾਂ ਦਾ ਪ੍ਰੋਵੀਜ਼ਨ, ਇਸ ਤਰ੍ਹਾਂ ਦੇ ਬਿੱਲ ਸਖਤੀ ਨਾਲ ਲਾਗੂ ਕੀਤੇ ਜਾਂਦੇ, ਤਾਂ ਸ਼ਾਇਦ ਬਰਗਾੜੀ, ਬਹਿਬਲ ਕਲਾਂ, ਕੋਟਕਪੂਰਾ ਕਾਂਡ ਨਾ ਹੁੰਦੇ। ਸ਼ਾਇਦ ਜੇਕਰ ਅਸੀਂ ਅੱਜ ਦੇ ਇਸ ਬਿੱਲ ਤੋਂ ਬਾਅਦ ਸ਼ਾਇਦ ਸਾਡੇ ਵਿੱਚ ਸੈਂਸਿਟੀਵਿਟੀ ਵੱਧ ਜਾਏ, ਕਿਉਂਕਿ ਜੇ ਇੱਥੇ ਬਲੂ ਸਟਾਰ ਆਪਰੇਸ਼ਨ ਹੋਇਆ, ਜਿਹਦੇ ਵਿੱਚ ਹਜ਼ਾਰਾਂ ਹੀ ਨੌਜਵਾਨ ਮਾਰੇ ਗਏ, ਚਲੋ ਜਾਨੀ ਮੌਤਾਂ ਤਾਂ ਹੋਈਆਂ ਹੀ ਹੋਈਆਂ, ਉਸ ਵੇਲੇ ਗੁਰੂ ਗ੍ਰੰਥ ਸਾਹਿਬ ਦੇ ਪੰਨਿਆਂ ਦੇ ਉੱਤੇ ਵੀ ਖੂਨ ਡੁੱਲਿਆ, ਉੱਥੇ ਵੀ ਗੋਲੀਆਂ ਵੱਜੀਆਂ। ਪਰ ਬੜੀ ਹੈਰਾਨੀ ਹੈ ਕਿ ਅਸੀਂ ਗੁਰੂਆਂ ਨੂੰ ਮੰਨਣ ਵਾਲਾ ਇਹ ਸੂਬਾ, ਅਸੀਂ ਉਸ ਤੋਂ ਬਾਅਦ ਜਿਹੜੀ ਆ ਸਰਕਾਰ ਕਿਹਦੀ ਬਣੀ? ਜਿਨ੍ਹਾਂ ਲੋਕਾਂ ਨੇ ਗੁਰੂ ਗ੍ਰੰਥ ਸਾਹਿਬ ਦੇ ਅੰਗਾਂ ਤੇ ਗੋਲੀਆਂ ਵੀ ਚਲਾਈਆਂ, ਉੱਥੇ ਖੂਨ ਵੀ ਡੁੱਲਿਆ, ਲੋਕ ਹਜ਼ਾਰਾਂ ਹੀ ਨੌਜਵਾਨ ਮਾਰੇ ਗਏ ਔਰ ਸਰਕਾਰ ਉਹਨਾਂ ਦੀ ਬਣ ਗਈ ਜਿਨ੍ਹਾਂ ਨੇ ਇਹ ਕਾਰਾ ਕੀਤਾ ਸੀ।
ਸਰ, ਮੈਂ ਜੇਕਰ ਅਸੀਂ ਪਿੱਛੇ ਇਤਿਹਾਸ ਤੇ ਝਾਤੀ ਮਾਰੀਏ, ਸਾਡੇ ਗੁਰੂਆਂ ਨੇ, ਬੇਸ਼ੱਕ ਗੁਰੂ ਤੇਗ ਬਹਾਦਰ ਸਾਹਿਬ ਹੋਣ, ਬੇਸ਼ੱਕ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਹੋਣ, ਉਹਨਾਂ ਦੀ ਆਪਣੀ ਕੋਈ ਨਿੱਜੀ ਲੜਾਈ ਨਹੀਂ ਸੀ। ਉਹ ਸਾਨੂੰ ਅਧਿਆਤਮਿਕ, ਧਾਰਮਿਕ ਤੇ ਸਮਾਜਿਕ ਸੁਰੱਖਿਆ ਸਾਨੂੰ ਦੇਣੀ ਚਾਹੁੰਦੇ, ਆਜ਼ਾਦੀ ਦੇਣੀ ਚਾਹੁੰਦੇ ਸੀ। ਇਸੇ ਦੇ ਲਈ ਉਹਨਾਂ ਸਾਰਾ ਪਰਿਵਾਰ ਆਪਣੇ ਵਾਰ ਦਿੱਤਾ। ਅੱਜ ਬੜਾ ਅਫਸੋਸ ਹੈ ਕਿ ਅਸੀਂ ਜਿਸ ਧਰਮ ਦੇ ਵਿੱਚ ਅਸੀਂ ਵਿਸ਼ਵਾਸ ਰੱਖਦੇ ਹਾਂ, ਮੈਂ ਸਹਿਜਧਾਰੀ ਸਿੱਖ ਹਾਂ, ਮੈਨੂੰ ਐਸਜੀਪੀਸੀ ਦੇ ਵਿੱਚ ਵੋਟ ਪਾਉਣ ਦਾ ਅਧਿਕਾਰ ਨਹੀਂ, ਪਰ ਮੇਰੇ ਜਿੰਨੇ ਵੀ ਅਸੀਂ ਕੋਈ ਫੰਕਸ਼ਨ ਕਰਨੇ, ਜਦੋਂ ਵੀ ਸਾਡਾ ਖੁਸ਼ੀ ਦਾ ਹੋਵੇ, ਕੋਈ ਗਮੀ ਦਾ ਹੋਵੇ, ਅਸੀਂ ਗੁਰੂ ਗ੍ਰੰਥ ਸਾਹਿਬ ਨੂੰ ਮੰਨਦੇ ਹਾਂ, ਉਹਨਾਂ ਨੂੰ ਆਪਣੇ ਘਰੇ ਲਿਆਉਂਦੇ ਹਾਂ, ਓਨਾ ਹੀ ਮਾਨ ਸਨਮਾਨ ਦਿੰਦੇ ਦਿੰਦੇ ਜਿੰਨਾ ਜਿਹੜਾ ਜਿਹੜਾ ਆਪਣੇ ਆਪ ਨੂੰ ਪੂਰਨ ਸਿੱਖ ਕਹਿੰਦਾ, ਉਹਦੇ ਮੁਤਾਬਕ ਹੀ ਚੱਲਦੇ ਹਾਂ। ਪਰ ਅੱਜ ਬੜਾ ਅਫਸੋਸ ਹੋਇਆ ਕਿ ਅਸੀਂ ਆਪਣੇ ਧਰਮ ਗੁਰੂ ਨੂੰ ਤਾਂ ਗੁਰੂ ਮੰਨਦੇ ਹਾਂ, ਲੜਾਈ ਦੀ ਜੜ ਕੀ ਹੈ ਕਿ ਅਸੀਂ ਦੂਜਿਆਂ ਦੇ ਗੁਰੂਆਂ ਨੂੰ ਗੁਰੂ ਨਹੀਂ ਮੰਨਦੇ। ਜੇ ਕੁਰਾਨ ਸ਼ਰੀਫ ਦੀ ਕੋਈ ਬੇਅਦਬੀ ਹੋ ਜਾਏ, ਅਸੀਂ ਕਹਿੰਦੇ ਕੋਈ ਗੱਲ ਨਹੀਂ। ਜੇ ਬਾਈਬਲ ਦੀ ਕੋਈ ਬੇਅਦਬੀ ਹੋ ਜਾਏ, ਸਮਝ ਲੈਂਦੇ ਕੋਈ ਗੱਲ ਨਹੀਂ। ਪਰ ਅੱਜ ਵੀ ਇਸ ਸਦਨ ਦੇ ਵਿੱਚ ਵੀ ਇਸ ਸਦਨ ਦੇ ਵਿੱਚ ਗੁਰੂ ਰਵਿਦਾਸ ਨਾਮ ਲੇਵਾ ਸੰਗਤ, ਜਿਹੜੀ ਸੰਗਤ ਬਹੁਤ ਜ਼ਿਆਦਾ ਆ, ਔਰ ਇਸ ਸਦਨ ਦੇ ਵਿੱਚ ਵੀ ਸਾਡੇ ਮੈਂਬਰ ਵੀ ਆ, ਪਰ ਅੱਜ ਅੰਮ੍ਰਿਤ ਬਾਣੀ ਨੂੰ ਇੱਥੇ ਕਹਿ ਤਾ ਪੋਥੀਆਂ, ਕੀ ਇਹ ਬੇਅਦਬੀ ਬੇਅਦਬੀ ਨਹੀਂ? ਸਾਨੂੰ ਕਹਿੰਦਾ ਮਤਲਬ ਇਹ ਕਾਰਨ ਹੈ ਸਰ।
ਚੀਮਾ ਜੀ।
ਕਿੰਨਾ ਕਿਹੜੇ ਮੈਂਬਰ ਸਾਹਿਬ ਦੀ ਤੁਸੀਂ ਗੱਲ ਕਰ ਰਹੇ ਹੋ ਜਿਨ੍ਹਾਂ ਨੇ ਇਹ ਸ਼ਬਦ ਕਿਹਾਗਾ ਗੁਰੂ ਰਵਿਦਾਸ ਜੀ ਬਾਰੇ?
ਮੈਂ ਕਿਸੇ ਨੂੰ ਪੁਆਇੰਟ ਆਊਟ ਨਹੀਂ ਕਰਨਾ ਚਾਹੁੰਦਾ, ਕੋਈ ਕਿਸੇ ਦੀ ਲੜਾਈ ਕਿਸੇ ਨਾਲ ਹੋ ਸਕਦੀ ਹੈ, ਪਰ ਜੇਕਰ ਕੋਈ ਸਾਨੂੰ ਇਹ ਕਹੇ ਕਿ ਤੁਹਾਡੇ ਗੁਰੂ ਦੀ ਬਾਣੀ ਉਹ ਪੋਥੀ ਆ, ਤਾਂ ਦੂਜੇ ਗੁਰੂਆਂ, ਦੇਖੋ ਇਹ ਇਹੀ ਅਸੀਂ ਸੈਕੂਲਰ ਦੇਸ਼ ਕਹਿੰਦੇ।
ਮੈਂ ਮੈਂ ਇੱਕ ਇੱਕ ਮਿੰਟ, ਮੈਂ ਤੁਹਾਨੂੰ ਇੱਕ ਗੱਲ ਦੱਸਦਾ।
ਸਰ, ਇੱਕ ਮਿੰਟ, ਇੱਕ
ਜਦੋਂ ਅਸੀਂ ਸ੍ਰੀ Guru Granth Sahib Ji ਨੂੰ ਨਤਮਸਤਕ ਹੁੰਦੇ ਆ ਨਾ, ਅਸੀਂ ਜਿਹੜੇ ਜਿਹੜੇ ਵੀ ਮਹਾਪੁਰਸ਼ਾਂ ਦੀ ਬਾਰੀ ਬਾਣੀ ਆ ਉਹਨਾਂ ਦੀ, ਉਹਨਾਂ ਨੂੰ ਗੁਰੂ ਮੰਨ ਕੇ ਹੀ ਨਤਮਸਤਕ ਹੁੰਦੇ ਆ। ਸੋ ਇਸ ਕਰਕੇ ਇਹ ਨਾ ਇਹ ਰਾਜਨੀਤਿਕ ਗੱਲਾਂ ਨੇ, ਪਾੜਾ ਪਾਉਣ ਦੀ ਗੱਲ, ਸਿੱਖ ਧਰਮ ਨੂੰ, ਸਿੱਖ ਪੰਥ ਨੂੰ ਕਮਜ਼ੋਰ ਕਰਨ ਦੀਆਂ ਪੋਲੀਟੀਕਲ ਸਾਜ਼ਿਸ਼ਾਂ, ਉਹਨਾਂ ਤੋਂ ਆਪਾਂ ਨੂੰ ਬਚਣਾ ਚਾਹੀਦਾ। ਜਿੱਥੇ ਸਿੱਖ ਆ ਗਿਆ ਨਾ, ਸਿੱਖ ਧਰਮ ਨੂੰ ਬੁਲਾਉਂਦਾ, ਪਰ ਉਹ ਹਰੇਕ ਧਰਮ ਨੂੰ ਬੁਲਾਉਂਦਾ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਜਿਹੜਾ ਜਾਗਤ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ, ਮੈਂ ਡਰ ਕੇ ਗੱਲ ਕਰ ਰਿਹਾ, ਉਹਨਾਂ ਦਾ ਹੁਕਮ ਸਾਨੂੰ ਇਹ ਹੈ, ਵੇਦ ਕਤੇਬ ਕਹੋ ਮਤ ਝੂਠੇ, ਝੂਠਾ ਜੋ ਨਾ ਵਿਚਾਰੇ। ਸਾਡੇ ਵਾਸਤੇ ਸਾਰੇ ਹੀ ਸਤਿਕਾਰਯੋਗ ਨੇ, ਅੰਤਾਂ ਦੇ ਸਤਿਕਾਰਯੋਗ ਨੇ। ਪਲੀਜ਼ ਅੱਗੇ ਚੱਲੋ, ਆਪਾਂ ਅ, ਇਸ ਤਰ੍ਹਾਂ ਦੀ ਗੱਲ ਮੇਰੇ ਖਿਆਲ ਨਾ ਕਰੀਏ ਤੇ ਚੰਗਾ।
ਧੰਨਵਾਦ ਸਪੀਕਰ ਸਾਹਿਬ।
ਪਲੀਜ਼, ਸਾਰੇ ਸਤਿਕਾਰਯੋਗ।
ਜੇਕਰ ਸਪੀਕਰ ਸਾਹਿਬ ਜਿਹੜੀ ਤੁਸੀਂ ਸੋਚ ਰੱਖਦੇ ਹੋ, ਜੇ ਇਹ ਸੋਚ ਸਾਡੇ ਸਾਰਿਆਂ 'ਚ ਆ ਜਾਏ ਤਾਂ ਅਜੇ ਮਸਲਾ ਹੀ ਨਹੀਂ, ਇਹ ਬਿੱਲ ਹੀ ਨਾ ਆਉਂਦਾ।
ਅੱਜ ਕਹਿੰਦਾ ਇਸ ਬਿੱਲ ਤੇ ਡਿਸਕਸ਼ਨ ਹੋਈ, ਫਿਰ ਵੀ ਅਸੀਂ ਇੱਕ ਦੂਜੇ ਨੂੰ ਉੱਚਾ ਨਹੀਂ ਮੰਨਦੇ, ਫਲਾਣੇ ਦਾ ਗੁਰੂ ਵੱਡਾ ਤੇ ਦੂਜੇ ਦਾ ਛੋਟਾ। ਇਹ ਇੱਥੇ ਗੱਲ ਹੋਈ ਆ। ਜੇ ਮੈਂ ਨਹੀਂ ਸੁਣੀ, ਬਾਕੀਆਂ ਨੇ ਤਾਂ ਸੁਣੀ ਹੋਣੀ, ਬਾਕੀਆਂ ਨੇ ਵੀ ਸੁਣੀ ਹੋਣੀ ਹੈ ਗੱਲ। ਇਹ ਨਹੀਂ ਹੋਣਾ ਚਾਹੀਦਾ। ਸੋ ਮੈਂ ਇਹ ਬੇਨਤੀ ਕਰਦਾ ਕਿ ਇੱਥੇ ਜਿਹੜੇ ਸਾਡੀਆਂ ਜਿਹੜਾ ਇੱਕ ਇੱਕ ਟਾਈਮ ਤੇ ਇੱਕ ਸਟੈਚੂ ਹੁੰਦਾ, ਇੱਕ ਪੱਥਰ ਦੀ ਬਣੀ ਮੂਰਤੀ ਹੁੰਦੀ ਹੈ, ਜਦੋਂ ਉਹਦੀ ਪ੍ਰਾਣ ਪ੍ਰਤਿਸ਼ਠਾ ਹੋ ਜਾਂਦੀ ਹੈ ਤੇ ਫਿਰ ਉਹ ਸਾਡਾ ਰੱਬ ਬਣ ਜਾਂਦਾ, ਅਸੀਂ ਉਹਨਾਂ ਨੂੰ ਵੀ ਪੂਜਦੇ ਹਾਂ। ਔਰ ਇਸੇ ਤਰ੍ਹਾਂ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਇਸ ਬਿੱਲ ਦੇ ਵਿੱਚ, ਕਿਉਂਕਿ ਪਿਛਲੇ ਦਿਨੀ ਬਾਬਾ ਸਾਹਿਬ ਡਾਕਟਰ ਅੰਬੇਡਕਰ ਦੇ ਜਿਹੜੇ ਸਟੈਚੂ ਆ, ਸਾਡੇ ਲਈ, ਮੇਰੇ ਲਈ ਗੁਰੂ ਦੇ ਬਰਾਬਰ ਹੈ ਬਾਬਾ ਸਾਹਿਬ ਡਾਕਟਰ ਅੰਬੇਡਕਰ, ਕਿ ਉਹਨਾਂ ਦੀ ਬਦੌਲਤ ਹੀ ਮੈਂ ਇੱਥੇ ਆਇਆ। ਔਰ ਬਾਹਰ ਬੈਠੇ ਲੋਕ, ਗੁਰਪਤਵੰਤ ਪੰਨੂ ਵਰਗੇ ਲੋਕ, ਜਿਹੜੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ, ਕਿਉਂਕਿ ਇਹ ਸਾਡੇ ਦੇਸ਼ ਦੀ ਤਰਾਸਦੀ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਦਾ ਜੋ ਯੋਗਦਾਨ ਸੀ, ਉਹਨੂੰ ਯੋਗਦਾਨ ਨੂੰ ਸਿਰਫ ਦਲਿਤਾਂ ਤੱਕ ਹੀ ਸੀਮਿਤ ਕਰ ਦਿੱਤਾ ਗਿਆ। ਉਹਨਾਂ ਦਾ ਯੋਗਦਾਨ ਜਿਹੜਾ ਦੇਸ਼ ਨੂੰ ਸੀ, ਉਹ ਉਹ ਭੁਲਾ ਦਿੱਤਾ ਗਿਆ। ਮੈਂ ਬੇਨਤੀ ਕਰਦਾ ਕਿ ਜੇਕਰ ਬਾਬਾ ਸਾਹਿਬ ਡਾਕਟਰ ਅੰਬੇਡਕਰ ਜਾਂ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ, ਜਿਨ੍ਹਾਂ ਨੂੰ ਅਸੀਂ ਸਾਰੇ ਹੀ, ਜਿਨ੍ਹਾਂ ਦੀ ਬਦੌਲਤ ਅਸੀਂ ਆਜ਼ਾਦ ਹੋਏ ਹਾਂ, ਔਰ ਉਹਨਾਂ ਨੂੰ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਵਰਗੇ ਅੱਤਵਾਦੀ ਕਹਿ ਦਿੰਦੇ ਆ। ਜਿੰਨਾ ਚਿਰ ਸਾਡੇ ਵਿੱਚ ਇਹ ਸੈਂਸਿਟਿਵਿਟੀ ਨਹੀਂ ਆਉਂਦੀ ਕਿ ਅਸੀਂ ਇਦਾਂ ਦੇ ਲੋਕਾਂ ਨੂੰ ਸਜ਼ਾਵਾਂ ਦਈਏ, ਮੈਂ ਇਸ ਬੇਨਤੀ ਜ਼ਰੂਰ ਕਰੂੰਗਾ ਕਿ ਇਹ ਜਿਹੜੇ ਸਾਡੇ ਜਿਹੜੇ ਨਾਇਕ ਨੇ, ਜਿਨ੍ਹਾਂ ਦੀ ਬਦੌਲਤ ਅਸੀਂ ਇੱਥੇ ਪਹੁੰਚੇ ਹਾਂ, ਉਹਨਾਂ ਨੂੰ ਵੀ ਬੇਅਦਬੀਆਂ ਦੇ ਵਿੱਚ ਜਿਹੜਾ ਸ਼ਾਮਲ ਕੀਤਾ ਜਾਵੇ।
Thank you, thank you.
Sir, ਮੈਂ ਧੰਨਵਾਦ ਸਰ।
Thank you. Thank.